ਲਓ ਜੀ, ਪਹੁੰਚ ਗਏ ਦੌਦਪੁਰ ਬੰਨ ਤੇ। ਬਾਈ ਪਾਣੀ ਦੀ ਸਪੀਡ ਹੁਣ ਹੈ, ਹਨੇਰਾ ਨਹੀਂ ਤੁਹਾਨੂੰ ਪਾਣੀ ਦਿਖਾਣਾ ਤਾਂ ਇੰਨਾ ਹੀ ਤੇਜ਼ ਉਰੇ ਉਰੇ ਨਾ ਪਾਣੀ ਘੁੰਮਦਾ ਜਿਹੜਾ, ਉਹ ਸਾਹਮਣੇ ਠੋਕਰ ਲੱਗੀ ਹੋਈ ਆ। ਜੇ ਉਹ ਠੋਕਰ ਨਾ ਹੋਵੇ, ਮਤਲਬ ਪਾਣੀ ਉਰੇ ਮੋੜ ਮੁੜਦਾ, ਜੇ ਉਹ ਠੋਕਰ ਨਾ ਹੋਵੇ ਪਾਣੀ ਸਿੱਧਾ ਉਰੇ ਆ ਕੇ ਬੰਨ ਦੇ ਨਾਲ ਵੱਜੇ। ਇਹ ਠੋਕਰਾਂ ਤਾਂ ਲਾਈਆਂ ਹੋਈਆਂ, ਤਿੰਨ ਠੋਕਰਾਂ ਜੀ, ਇੱਕ ਇੱਧਰ ਆ, ਦੋ ਉੱਧਰ ਪਿੱਛੇ ਆ। ਇਹ ਸੇਵਾ ਬਾਈ ਜੀ ਉਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਤੇ ਸਾਰੇ ਨੌਜਵਾਨ ਵੀਰ ਹਨਾ, ਇਹ ਬਾਈ ਦੇਖ ਸਕਦੇ ਆ ਤੁਸੀਂ, ਨੌਜਵਾਨੀ ਕਹਿੰਦੇ ਵੀ ਨਸ਼ਿਆਂ 'ਚ ਪੈ ਗਈ ਪੰਜਾਬ ਦੀ, ਆਹ ਨੌਜਵਾਨੀ ਉਹ ਲੱਗੀ ਹੋਈ ਆ ਬਾਈ ਸਾਰੀ। ਤੇ ਆ ਖਾਲੀ ਥੈਲੇ ਹੋਏ ਵੀ ਰੱਖੇ ਹੋਏ ਆ ਉਰੇ, ਜੇ ਭਾਈ ਕਿਸੇ ਨੇ ਖਾਲੀ ਥੈਲੇ ਲਿਜਾਣੇ ਆ ਭਰ ਕੇ ਲੈ ਕੇ ਆਉਂਦੇ, ਜਿੱਦਾਂ ਹੁਣ ਲੋਕ ਹਨਾ ਸੰਗਤ ਸਾਰੀ ਭਰ ਕੇ ਲੈ ਕੇ ਆਉਂਦੀ ਆ। ਤੇ ਦੇਖੋ ਜੀ ਸੰਗਤ ਭਾਈ ਸਾਰੀ ਸੇਵਾ ਨਿਭਾ ਰਹੀ ਆ ਜੀ, ਤੇ ਚੱਲ ਰਹੇ ਆ ਜੋਰਾਂ ਸ਼ੋਰਾਂ ਦੇ ਕੰਮ। ਉਹ ਸਾਹਮਣੇ ਲਾਈਨ ਬਣਾਈ ਹੋਈ ਆ ਮੁੰਡਿਆਂ ਨੇ ਉੱਪਰ ਤੇ ਥੈਲੇ ਐਦਾਂ ਹੀ ਥੱਲੇ ਨਹੀਂ ਥੈਲਾ ਗਿਰਨ ਦਿੰਦੇ, ਅੱਗੇ ਅੱਗੇ ਜਾ ਰਿਹਾ ਥੈਲਾ ਹੱਥਾਂ ਚੋਂ ਹੀ। ਹੈਂ ਪੂਰਾ ਬਾਈ ਉਰੇ ਪ੍ਰਬੰਧ ਲਾਈਟ ਦਾ ਕਰਿਆ ਹੋਇਆ, ਜਨਰੇਟਰ ਚੱਲ ਰਹੇ ਆ, ਹੈਂ ਲੰਗਰ ਲੱਗੇ ਹੋਏ ਆ ਜੀ। ਸਭ ਤੋਂ ਬੜੀ ਗੱਲ ਤਾਂ ਪਾਣੀ ਦਾ ਲੰਗਰ, ਚਾਹ ਦਾ ਲੰਗਰ ਹਨਾ। ਨਾਲੇ ਦੇਖ ਲਓ ਹਨੇਰਾ ਹੋਇਆ ਵਾ, ਲੰਗਰਾਂ ਦਾ ਕੋਈ ਤੋੜਾ ਨਹੀਂ ਹੈਗਾ ਹਜੇ ਵੀ। ਤੇ ਆਹ ਚੀਜ਼ ਜਿਹੜੀ ਆ ਇਹ ਮਤਲਬ ਉਰੇ ਉਰੇ ਥੋੜ੍ਹੇ ਜਿਹੇ ਖਤਰੇ ਵਾਲਾ ਕੰਮ ਆ, ਜਿੰਨੇ ਕਿ ਇਹ ਥੈਲੇ ਉਰੇ ਲਾਉਂਦੇ ਆ ਨਾ, ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਮਤਲਬ ਪਾਣੀ ਨਾ, ਹਾਂ
ਉਹ ਡੰਡੇ 'ਤੇ ਥੈਲੇ ਲੱਗੇ ਹੋਏ ਆ। ਉਹ ਜਿਹੜਾ ਡੰਡਾ ਹਿਲਦਾ ਨਾ, ਉਹਦੇ ਥੈਲੇ ਲੱਗੇ ਹੋਏ ਆ, ਭਰੇ ਹੋਏ।
ਉਹ ਡੰਡੇ ਕੋਲ ਬਾਈ।
ਹਾਂ, ਉੱਥੇ ਨਾ ਭਰ ਕੇ ਜਾਲ ਜਿਹਾ ਬਣਾ ਕੇ ਉਹ ਬੰਡਲ ਬਣਾਇਆ ਹੋਇਆ ਜਾਲਾਂ ਦਾ, ਉਹਦੀ ਤਾਰਾਂ ਦਾ।
ਅੱਛਾ, ਹਾਂ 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 ਹਾਂ
ਤਾਰਾਂ ਦੇ ਬੰਡਲ ਦੇ ਵਿੱਚ ਥੈਲੇ ਬੰਨ੍ਹ ਕੇ ਫੇਰ ਸੁੱਟਦੇ ਆ ਇਹ।
ਫੇਰ ਜਿੱਦਾਂ ਉੱਥੇ ਉਹ ਰੱਖੇ ਹੋਏ ਆ, ਉਹ ਪਏ ਜਿੱਦਾਂ ਮਤਲਬ ਸਮਝ ਲਾ ਵੀ ਪੰਜਾਹ ਕੁ ਥੈਲਿਆਂ ਦਾ ਬੰਡਲ ਬਣਾ ਕੇ ਪੂਰਾ ਚੌਰਸ ਫੇਰ ਵਿੱਚ ਸੱਟਣਾ।
ਹਾਂ, ਉਹ ਗਾਹਾਂ ਪਿਆ ਉਹ। ਹਾਂ ਹਾਂ ਹਾਂ, ਉਹ ਸੁੱਟਦੇ ਆ ਵਿੱਚ ਇਹ। ਪਰ ਫਿਰ ਵੀ ਉਹ ਕੱਲ੍ਹ ਉਹ ਤੱਕ ਦਾ ਪੱਟ ਜਾ ਅਸੀਂ ਆਏ, ਉਹਦੇ ਬਰਾਬਰ ਜਿਹੜੀ ਉਹ ਠੋਕਰ ਲੱਗੀ ਵੀ ਆ।
ਹਾਂ ਉਹ ਠੋਕਰ ਦੇ ਬਰਾਬਰ ਤੱਕ ਹੈ, ਮਤਲਬ ਆਹ ਇੰਨਾ ਕੁ ਖੋਰ ਲਿਆ ਪਾਣੀ ਨੇ ਦੁਬਾਰਾ।
ਹਾਂ, ਹੁਣ ਪਾਣੀ ਤੜਕੇ ਤੱਕ ਸਾਰਾ ਸੁੱਟ ਦਿੰਦਾ ਨਾ।
ਨਹੀਂ, ਉਹ ਜਿੱਥੇ ਥੈਲੇ ਲੱਗੇ ਵੇ ਉੱਥੇ ਤੱਕ ਘੁੰਮਤੇ ਵੀ ਗਾਹਾਂ ਤੱਕ ਉਹ ਠੋਕਰ
ਉਹ ਨਹੀਂ, ਉਹ ਥੈਲਿਆਂ ਦੇ ਬਰਾਬਰ ਤੱਕ ਪਿਆ ਪਰਸੋਂ ਹਾਂ ਹਾਂ, ਉਹ ਖੋਰ ਕੇ ਲੈ ਗਏ ਸਾਰੇ ਪਾਣੀ।
ਉਹ ਜਿਹੜੇ ਪਰਾਂ ਵਾਲੇ ਥੈਲੇ ਆ ਉਹ ਪਿੱਛੇ ਠੋਕਰ ਨੂੰ ਲੱਗੇ ਵੇ। ਅੱਛਾ,
ਉਹ ਦੇਖ ਪਾਣੀ ਘੁੰਮ ਰਿਹਾ ਬਾਈ ਉੱਧਰ, ਠੋਕਰ ਕੇ ਵੱਜ ਗਏ ਨਾ ਹੁਣ ਉਹ ਪਾਣੀ।
ਪਾਣੀ ਘੁੰਮਦਾ, ਹਾਂ ਉਰੇ ਠੋਕ, ਉਹ ਅੱਗੇ ਠੋਕਰ ਕੇ ਪਾਣੀ ਵੱਜ ਗਏ ਨਾ ਜੀ, ਫਿਰ ਐਂ ਘੁੰਮ ਕੇ ਫਿਰ ਉਰੇ ਜਿਹੜਾ ਘੁੰਮਦਾ ਪਾਣੀ,
ਹਾਂ, ਸਹੀ ਗੱਲ। ਧੂਮ ਬਣਾਈ ਵੀ ਆ ਹੇਠਾਂ ਹੇਠਾਂ, ਵਿੱਚੇ ਵਿੱਚ ਹੇਠਾਂ ਹੇਠਾਂ ਖੋਰ ਰਿਹਾ ਪਾਣੀ ਸਾਰਾ।
ਹਾਂ ਜਿਹੜਾ ਪਾਣੀ ਘੁੰਮਦਾ ਏ ਉਹ ਥੱਲੇ ਦੇ ਖੋਰੀ ਜਾਂਦਾ ਮਿੱਟੀ ਨੂੰ, ਉਹ ਪੰਗਾ ਪਾ ਰਿਹਾ
ਹਾਂ ਹਾਂ, ਇੱਥੇ ਆ ਦੇਖ ਲੈ ਬੂਟੇ ਉਹਦੇ ਕੋਈ ਨਹੀਂ ਦਿਖਦਾ, ਉਹ ਤੱਕੇ ਡੇਢ ਸੌ ਕਿੱਲੇ ਤੋਂ ਪਰਾਂ ਬੂਟੇ ਹੋਏ ਸਾਰੇ।
ਪਪੂਲਰਾਂ ਦੇ।
ਹਾਂ, ਬੂਟਿਆਂ ਦੇ ਸਾਰੇ ਆ ਆਹ ਤਾਰਾਂ ਬੰਨੀਆਂ ਹੋਈਆਂ, ਉਹ ਖ- ਥੈਲਾ ਰੱਖਿਆ ਵਾ ਨਾ ਉੱਪਰ, ਉਹ ਦੇਖ ਡੰਡੇ ਥੈਲਾ ਰੱਖਿਆ ਹੋਇਆ ਪਪੂਲਰ ਪਰ।
ਹਾਂ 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 ਹਾਂ
ਆਹ ਜਿਹੜੇ ਜਿਹੜੇ ਬੂਟਿਆਂ ਦੇ ਥੈਲੇ ਰੱਖੇ ਹੋਏ।
ਹਾਂ ਅੱਛਾ, ਉਹ ਜਿਹੜੇ ਹਾਂ ਉਦੋਂ ਮੈਂ ਵੀਡੀਓ 'ਚ ਦੇਖੇ ਤੇ ਉਹ ਵੱਢ ਕੇ ਥੈਲੇ ਆ ਨਾ ਜਿਹੜੇ ਪਪੂਲਰ ਸਿੱਟੇ ਤੇ।
ਹਾਂ, ਪਰਾਂ ਤੱਕ ਦੋ ਤਿੰਨ ਕਿੱਲੇ ਬੂਟਿਆਂ ਦੇ ਤੇ।
ਹਾਂ ਲਓ ਜੀ ਬਾਈ, ਸੇਵਾ ਚੱਲ ਰਹੀ ਪੂਰੇ ਜੋਰਾਂ ਸ਼ੋਰਾਂ ਤੇ, ਦੇਖ ਸਕਦੇ ਆ ਨੌਜਵਾਨੀ। ਇਹ ਆ ਦੇਖੋ ਥੈਲੇ, ਇਹ ਗਿੱਲੀ ਮਿੱਟੀ ਭਰ ਹੋਈ ਵੀ ਆ, ਕਿਉਂਕਿ ਹੁਣ ਸਭ ਪਾਸੇ ਗਿੱਲੀ ਹੋ ਮਿੱਟੀ ਆ, ਤੁਹਾਨੂੰ ਪਤਾ ਸੁੱਕੀ ਮਿੱਟੀ ਤਾਂ ਕਿਤੇ ਮਿਲਦੀ ਨਹੀਂ। ਘੱਟੋ ਘੱਟ ਇੱਕ ਥੈਲੇ 'ਚ ਪੰਜਾਹ ਕਿੱਲੋ ਵਜਨ ਹੋਣਾ। ਮਿੱਟੀ ਗਿੱਲੀ ਕਰਕੇ ਵਜਨ ਬਹੁਤ ਆ। ਕਈ ਥੈਲੇ ਦਾ ਵਿੱਚ ਫੀਡ ਵਾਲੇ ਆ। ਦੇਖੋ ਆ ਬਾਈਆਂ ਨੇ ਹੁਣ ਫੀਡ ਵਾਲਾ ਥੈਲਾ ਚੱਕਿਆ, ਕਿੰਨਾ ਵਜਨ ਹੋਣਾ ਇਹਦੇ 'ਚ। ਪਰ ਨੌਜਵਾਨੀ ਬਾਈ ਕਿੱਥੇ ਦਬਦੀ। ਲਓ ਜੀ, ਜੋਰਾਂ ਸ਼ੋਰਾਂ ਦੇ ਕੰਮ ਚੱਲ ਰਿਹਾ ਪੂਰਾ। ਤੇ ਇਹ ਭਾਈ ਇਹ ਉਹੀ ਵੀਡੀਓ ਆ ਜਿਹੜੀ ਪਹਿਲੇ ਦਿਨ ਜਿੱਥੇ ਪਪੂਲਰ ਵੱਢ ਕੇ ਬਾਈਆਂ ਨੇ ਸਿੱਟੇ ਤੇ ਨਾ, ਇਹ ਸਾਰੇ ਉਰੇ ਮਤਲਬ ਪਪੂਲਰਾਂ ਦੀ ਖੇਤ ਸੀਗਾ ਇਹ। ਇਹ ਸਾਰਾ ਖੇਤ ਬੰਦੇ ਦਾ ਵੀਰ ਦਾ ਖਰਾਬ ਹੋ ਗਿਆ, ਮਤਲਬ ਪਪੂਲਰ ਸਾਰੇ ਸਮਝ ਲਓ ਖਰਾਬ ਹੋ ਗਏ। ਆ ਪਪੂਲਰਾਂ ਦੇ ਹੀ ਡੰਡੇ ਲਾਏ ਹੋਏ ਆ ਜੀ, ਆ ਜਿਹੜੇ ਡੰਡੇ ਖੜੇ ਆ ਨਾ, ਇਹ ਉਹੀ ਪਪੂਲਰਾਂ ਦੇ। ਆਹ ਦੇਖੋ ਜੀ ਲੰਗਰ, ਨਾਲ ਦੀ ਨਾਲ ਪਾਣੀ ਦਾ ਲੰਗਰ, ਜੇ ਕਿਸੇ ਨੇ ਚਾਹ ਪੀਣੀ ਭਾਈ ਉਹ ਕੇਲੇ ਵਰਤਾ ਰਿਹਾ ਵੀਰ ਹੈਂ। ਤੇ ਬਾਈ ਵੀਰ ਪੂਰੇ ਸਾਰੇ ਐਨ। ਆਹ ਦੇਖੋ ਕੇਲਿਆਂ ਦਾ ਲੰਗਰ ਚੱਲ ਰਿਹਾ, ਤੇ ਨਾਲ ਦੀ ਨਾਲ ਪਾਣੀ, ਜੇ ਕਿਸੇ ਨੇ ਪਾਣੀ ਪੀਣਾ ਪਾਣੀ ਪੀਓ। ਆ ਵੀਰ ਪਾਣੀ ਵਾਲਾ ਫਿਰਦਾ ਹਨਾ। ਪੂਰੀ ਸੇਵਾ ਬਾਈ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ, ਤੇ ਪੂਰਾ ਕਹਿ ਲਓ ਵੀ ਐਨ ਸਹਿਯੋਗ ਆ ਸਾਰੇ ਲੋਕਾਂ ਦਾ ਰਲ ਮਿਲ ਕੇ। ਹਾਂਜੀ ਕਾਲਾ ਜੀ,
ਵੀਰੇ ਆਏ ਉਹ ਆਪਣੇ ਜਿਹੜੇ ਪਹਾੜ ਆ ਫੋਟੋ ਸਿੱਧੀ ਸਾਰੀ ਇਹ ਹੈ,
ਜਿਹੜਾ ਜਿਹੜਾ ਪਾੜ ਪਿਆ ਤਾਂ ਉਰੇ ਉਰੇ ਆ ਖੁਰ ਗਿਆ ਤਾਂ ਹੈ।
ਆ ਸਾਰਾ ਖੁਰ ਗਿਆ ਕੱਲ ਇਹ, ਆ ਸਾਰਾ ਕੱਲ ਖੁਰਿਆ।
ਅੱਛਾ ਕੱਲ, ਅੱਛਾ ਇਹ ਕੱਲ ਖੁਰਿਆ ਸਾਰਾ, ਇਹ ਕੱਲ ਖੁਰਿਆ ਜੀ। ਆਹ ਸਾਰੇ ਥੈਲੇ ਕੱਲ ਚਿਣੇ ਗਏ ਆ। ਇਹ ਹੁਣ ਹਨੇਰੇ ਕਰਕੇ ਭਾਈ ਉਰੇ ਵੀਡੀਓ ਦਾ ਪਤਾ ਨਹੀਂ ਲੱਗਦਾ।
ਸੇਵਾ ਚੱਲਦੀ ਪਈ।
ਬਾਜੀ ਬਸ ਵੀਰ ਧੰਨਵਾਦ ਬਾਈ, ਸੇਵਾ ਕਰਦੇ ਫਿਰਦੇ ਆ ਕੇਲੇ।
ਧੰਨਵਾਦ ਵੀਰੇ ਤੇਰਾ, ਸੇਵਾ ਕਰਦੇ।
ਆਹ ਦੇਖੋ ਪਾਣੀ ਉਰੇ ਬਾਈ ਨਾ ਹੁਣ ਹੋ ਹਨੇਰਾ ਗਿਆ, ਪਾਣੀ ਘੁੰਮ ਘੁੰਮ ਕੇ ਆਂਦਾ ਉਰੇ। ਉਹ ਤੁਸੀਂ ਲਾਈਟ ਦੇ ਪਰਛਾਵੇਂ ਵਿੱਚ ਦੇਖ ਸਕਦੇ ਆ, ਐਦਾਂ ਲੱਗਦਾ ਵੀ ਪਾਣੀ ਆਪਣੇ ਵੱਲ ਨੂੰ ਆ ਰਿਹਾ ਹੈ, ਆਪਣੇ ਵਾਲੀ ਸਾਈਡ ਨੂੰ। ਉਹ ਪਾਣੀ ਨਾ ਅਸਲ 'ਚ ਆਪਣੇ ਵੱਲ ਨੂੰ ਤਾਂ ਆ ਰਿਹਾ ਹੈ, ਉਹ ਠੋਕਰ ਤੋਂ ਪਾਣੀ ਵੱਜ ਕੇ ਇੱਧਰੋਂ ਪਾਣੀ ਆ ਕੇ ਆਹ ਦਰਿਆ ਤੋਂ। ਇਹ ਆਹ ਦੇਖੋ ਤੁਸੀਂ, ਨਹੀਂ ਦਿਖ ਨਹੀਂ ਰਿਹਾ ਇਹਦੇ ਵਿੱਚ ਸਾਨੂੰ ਤਾਂ ਹੁਣ ਚਲੋ ਦਿਖ ਰਿਹਾ ਤੇ ਖੜਿਆਂ ਨੂੰ, ਫੋਨ ਵਿੱਚ ਨਹੀਂ ਪਰ ਦਿਖ ਰਿਹਾ। ਇੱਧਰੋਂ ਪਾਣੀ ਬਹੁਤ ਤੇਜ਼ ਆ ਕੇ ਉੱਥੇ ਵੱਜ ਕੇ ਐਂ ਘੁੰਮਦਾ ਏ, ਉਹ ਠੋਕਰ ਨਾਲ ਵੱਜ ਕੇ ਨਾ ਪਾਣੀ ਐਦਾਂ ਘੁੰਮ ਕੇ ਫੇਰ ਉਰੇ ਆਹ ਚੀਜ਼ ਮਾ ਘੁੰਮ ਰਿਹਾ ਪਾਣੀ।
ਉਧਰ ਦੇਖ ਲਿਆ, ਉਹ ਬੈਠਾ ਸੇਵਾਦਾਰ ਬੰਦੇ ਉਹ ਗਾਹਾਂ
ਉਹ ਘੁੰਮਣ ਕਰਕੇ ਨਾ ਇਹ ਖਾਰ ਪਈ ਜਾਂਦੀ ਥੱਲੇ ਦੇ, ਮਤਲਬ ਰੇਤੇ ਨੂੰ ਖੋਰੀ ਜਾਂਦਾ ਪਾਣੀ। ਇਹ ਹੁਣ ਥੋੜ੍ਹਾ ਜਿਹਾ ਤਾਂ ਕੰਟਰੋਲ ਵਿੱਚ ਆਇਆ ਏ। ਆਹ ਜਿਹੜਾ ਹੁਣ ਜਾਲ ਆ ਨਾ, ਇਹਨਾਂ ਨੇ ਜਾਲ ਆਹ ਦੇਖੋ ਲੋਹੇ ਦੇ ਜਾਲ ਵਿੱਚ ਥੈਲੇ ਬੰਨ੍ਹ ਕੇ ਸਿੱਟੇ ਆ, ਤਾਂ ਥੋੜ੍ਹੇ ਥੈਲੇ ਰੁਕਣ ਲੱਗੇ ਆ, ਨਹੀਂ ਤਾਂ ਉਰੇ ਪਾਣੀ ਦੀ ਬੜੀ ਮਤਲਬ ਕੱਲੇ ਥੈਲੇ ਤਾਂ ਉਰੇ ਪਤਾ ਹੀ ਨਹੀਂ ਤੇ ਲੱਗਦੇ ਕਿੱਧਰ ਜਾਈ ਜਾਂਦੇ ਤੇ ਜਦੇ ਖੁਰ ਜਾਂਦੇ ਤੇ ਥੱਲੇ ਨੂੰ।
ਤਾਰਾਂ ਦਾ ਆ ਵੀ ਤਾਰ ਲਾਉਂਦੇ ਹੀ ਆ ਇਹ।
ਪਰ ਹੁਣ ਕਹਿ ਲਓ ਵੀ ਇਸ ਜੱਦੇ ਆ ਜਾਲ ਬੰਨ੍ਹ ਕੇ ਲੱਗੇ ਨਾ ਵੀਰ ਬਣਾ ਕੇ ਬਾਕਸ ਜੇ ਬਣਾ ਕੇ ਸਿੱਟਣ, ਤਾਂ ਉਰੇ ਮਾੜਾ ਜਿਹਾ ਰੁਕਣ ਲੱਗਿਆ, ਰੁਕਣ ਲੱਗੇ ਥੈਲੇ।
ਪਾਣੀ ਬਾਈ ਜੀ ਤੇਜ਼ ਬਹੁਤ ਆ, ਹੁਣ ਕੈਮਰੇ 'ਚ ਦਿਖ ਨਹੀਂ ਰਿਹਾ ਸਾਨੂੰ, ਪਰ ਉੱਦਾਂ ਅੱਖਾਂ ਨਾਲ ਦਿਖ ਰਿਹਾ ਏ। ਇੰਨੀ ਸਪੀਡ ਆ ਨਾ ਪਾਣੀ ਦੀ ਵੀ ਗੱਲੇ ਛੱਡ ਦੋ, ਬਹੁਤ ਤੇਜ਼ ਪਾਣੀ ਆ, ਬਹੁਤ ਜ਼ਿਆਦਾ ਤੇਜ਼।
ਮਹਾਰਾਜ ਭਲਾ ਕਰੇ ਬਈ ਏਰੀਏ ਦਾ, ਵਾਲੇ ਏਰੀਏ ਦਾ ਭਲਾ ਕਰੇ, ਏਰੀਏ ਦਾ ਬਚਾਅ ਹੋਵੇ।
ਨਾਲੇ ਬਾਈ ਪਾਣੀ ਬਹੁਤ ਤੇਜ਼ ਆ। ਹੈਂ, ਹੂੰ, ਬਚਾਓ ਹੀ ਕਰੇ ਯਾਰ।
ਪਰਮਾਤਮਾ ਬਚਾਓ ਕਰੇ।
ਅੱਜ ਕਹਿੰਦੇ ਬਾਈ ਹੋਰ ਸਗੋਂ ਤੇਜ਼ ਹੋ ਜਾਣਾ ਰਾਤ ਨੂੰ, ਉੱਪਰੋਂ ਹੋਰ ਛੱਡਤਾ ਨਾ ਪਾਣੀ, ਛੱਡਿਆ ਵਾ ਤਾਂ ਸ਼ਾਮ ਦਾ ਏ, ਉਰੇ ਤੱਕ ਹੁਣ ਪਹੁੰਚਣਾ ਤਕਰੀਬਨ ਕਹਿ ਲਓ।
ਮਹਾਰਾਜ ਭਲਾ ਹੀ ਕਰੇ ਏਰੀਏ ਦਾ।
ਵੀਡੀਓ 'ਚ ਕੋਈ ਹੋਰ ਦਿਖਦਾ, ਉਰੇ ਆ ਕੇ ਦਿਖਦਾ ਕੱਖ।
ਭਲੇ ਹੀ ਕਰੇ। ਹਾਂ, ਵੀਡੀਓ 'ਚ ਨਹੀਂ ਇੰਨਾ ਉਹ ਲੱਗਦਾ, ਦੇਖ ਲਾ ਉਰੇ ਆ ਕੇ ਪਤਾ ਲੱਗਦਾ ਵੀ ਕਿਆ ਚੀਜ਼ ਆ।
ਉਹ ਮੈਂ ਤੇ ਦੇਖ ਵੀ ਰਿਹਾ ਉਹ ਸਾਹਮਣੇ ਉਹ ਡੰਡੇ ਉੱਤੇ ਥੈਲੇ ਥੈਲਾ ਪਿਆ, ਉਹ ਭਰ ਕੇ ਲਾਇਆ ਵਾ।
ਹਾਂ ਬਿਲਕੁਲ ਬਿਲਕੁਲ, ਥੈਲਾ ਹੀ ਥੈਲਾ ਪਿਆ ਯਾਰ ਸਾਰਾ ਹੀ। ਬਹੁਤ ਬਾਈ ਲੋਕਾਂ ਦਾ ਚਲੋ ਰਲ ਮਿਲ ਕੇ ਸਹਿਯੋਗ ਕਰਿਆ ਸਾਰੇ।
ਉਹ ਉੱਥੇ ਦੀ ਲਾਇਆ ਖੋਰਦਾ, ਉਹ ਠੋਕਰ ਦੇ ਸਾਹਮਣੇ ਦੀ।
ਉਹ ਠੋਕਰ ਤੇ ਮਤਲਬ ਖੁਰਦਾ ਹੀ ਆ ਗਿਆ ਇੱਧਰ ਨੂੰ ਹਨਾ, ਪਾਣੀ ਘੁੰਮਣ ਕਰਕੇ।
ਹਾਂ ਹਾਂ, ਹੋਰ ਹੋਰ
ਹੂੰ, ਤੇ ਸੇਵਾ ਬਾਈ ਬਹੁਤ ਆ, ਦੇਖੋ ਜੀ ਸੇਵਾ ਦਾ ਕੋਈ ਅੰਤ ਨਹੀਂ ਹੈਗਾ।
ਸੇਵਾ ਦਾ ਨਹੀਂ ਪਤਾ ਲੱਗਦਾ, ਸੇਵਾ ਬੜੀ ਸਾਰੀ ਆਲੇ ਦੁਆਲੇ ਲੱਗੇ ਰਹਿੰਦੇ ਸਾਰਾ ਦਿਨ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂ ਹਾਂ।
ਨੌਜਵਾਨ ਮੁੰਡੇ ਬਚਾ ਕੇ ਸਾਰਾ ਕੁਝ।
ਨੌਜਵਾਨੀ
ਨੌਜਵਾਨ ਮੁੰਡਿਆਂ ਦੇ ਕਾਰਨ ਹੀ ਹੋਇਆ, ਨਹੀਂ ਤਾਂ ਫਿਰ ਸਰਕਾਰਾਂ ਸਰਕੂਰਾਂ ਦੇ ਹੱਥ ਦਾ ਕੰਮ ਤਾਂ ਹੈ ਨਹੀਂ, ਸਰਕਾਰ ਤਾਂ ਕੁਝ ਵੀ ਨਹੀਂ ਕਰ ਸਕਦੀ।
ਸਰਕਾਰਾਂ ਦੇ ਵੱਲ ਕੀ ਆ, ਤਾਂ ਸਰਕਾਰਾਂ ਕੱਦੀ ਆਰਮੀ ਦਾ ਕੱਦੀ ਲੰਘ ਗਈ, ਆਰਮੀ ਦਾ ਕੱਦੀ ਲੰਘ ਗਈ ਪਰਸੋਂ।
ਸਰਕਾਰ ਤਾਂ ਜੀ ਵੱਧ ਤੇ ਵੱਧ ਵੀਹ ਮੁਲਾਜ਼ਮ ਭੇਜ ਦੂੰਗੀ, ਪੰਜਾਹ ਭੇਜ ਦੂੰਗੀ।
ਪ੍ਰਸ਼ਾਸਨ ਦੇ ਤਾਂ ਹੱਥ ਖੜੀ ਹੋ ਜਾਣ ਦੇ ਤੇ ਜੇ ਇੱਕ ਵਾਰੀ ਬੰਨ ਮਾੜਾ ਜਿਹਾ ਢਾਲ ਲੱਗ ਜਾਂਦੀ ਚੰਗੀ ਤਰ੍ਹਾਂ, ਉਹਨਾਂ ਦਾ ਆਪਣਾ ਸਭ ਕੁਝ ਛੱਡ ਕੇ ਖੜ ਜਾਂਦਾ।
ਹਾਂਜੀ,
ਨੌਜਵਾਨਾਂ ਦੇ
ਨਹੀਂ
ਨੌਜਵਾਨਾਂ ਕਰਕੇ ਹੀ ਬਚਾਓ ਹੋ।
ਸਹਿਯੋਗ ਵਿਚਾਰਿਆਂ ਦਾ ਬਹੁਤ ਦੂਰ ਤੱਕ ਲੋਕਾਂ ਨੇ ਭਾਈ ਸੇਵਾ ਕਰੀ, ਫਤਿਹਗੜ੍ਹ ਸਾਹਿਬ ਤੱਕ, ਇੱਧਰ
ਨੌਜਵਾਨ ਲੱਗੇ ਹੋਏ ਸਾਰੇ।
ਹਾਂਜੀ ਹਾਂਜੀ, ਹਾਂ ਹਾਂ ਹਾਂ,
ਮੋਰਿੰਡੇ ਤੇ ਗਾਹਾਂ ਤੱਕ। ਉਹਨਾਂ ਦਾ ਬਹੁਤ ਧੰਨਵਾਦ ਵਿਚਾਰਿਆਂ ਦਾ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਪਰਉਪਕਾਰ ਕਰਿਆ ਵਿਚਾਰਿਆਂ ਨੇ ਬਾਈ।
ਬਿਲਕੁਲ। ਆਪਣਾ ਇਹੀ ਪਿੰਡ ਆ ਜੀ?
ਮੇਰਾ ਪਿੰਡ ਨਾਲੇ ਅਟਾਰੀ ਪੈਂਦਾ ਵੀਰੇ।
ਅੱਛਾ, ਅਟਾਰੀ ਜੀ, ਠੀਕ ਆ ਠੀਕ ਆ।
ਹਾਂ, ਨਾਲੇ ਏਰੀਆ ਸਾਡੇ ਹੀ ਆ ਸਾਰਾ, ਉਹਦਾ ਕੰਮ ਹੈ, ਸਾਡੀ ਜ਼ਮੀਨਾਂ ਸਾਡੀਆਂ, ਠੀਕ ਹੈ, ਮੇਨ ਸਾਡਾ ਏਰੀਆ ਇਹੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਨਾ ਨਾ ਠੀਕ ਆ ਠੀਕ ਆ ਜੀ।
ਉਹਦੇ ਕਾਰਨ ਕਰਕੇ ਬਹੁਤ ਬਾਈ ਨੌਜਵਾਨਾਂ ਦਾ ਵੀ ਬਹੁਤ ਧੰਨਵਾਦ ਵਿਚਾਰਿਆਂ ਦਾ।
ਹਾਂਜੀ ਹਾਂਜੀ, ਅੱਗੇ ਵੀ ਕਹਿੰਦੇ ਕਿਤੇ ਦੱਸਦੇ ਆ ਜੀ ਵੀ ਕਿਤੇ।
ਅੱਗੇ ਸਾਰੰਗਪੁਰ ਕੋਲ ਵੀਰੇ ਕਹਿ ਰਹੇ ਆ ਬਈ ਥੋੜ੍ਹਾ ਬੰਨ ਬੈਠਣ ਲੱਗ ਗਿਆ ਤੇ ਕਿਉਂਕਿ ਜਿਹੜੇ ਹੁਣ ਟਰਾਲੀਆਂ ਸੀ ਥੋੜ੍ਹੀਆਂ ਗਾਹਾਂ ਭੇਜਣ ਲੱਗੇ ਆ ਹੁਣ,
ਹਾਂਜੀ, ਅੱਛਾ, ਹੁਣ ਮਤਲਬ ਅੱਗੇ ਭੇਜਣ ਲੱਗ ਗਏ ਟਰਾਲੀ।
ਅੱਗੇ ਭੇਜਣ ਲੱਗੇ ਉੱਥੇ ਵੀਰੇ ਟਰਾਲੀਆਂ ਫਸਦੀਆਂ, ਕਿਉਂਕਿ ਉਰੇ ਹਰ ਇੱਕ ਬੰਦਾ ਟੋਚਨ ਪਾ ਲੈਂਦਾ, ਉੱਥੇ ਕੋਈ ਬੰਦਾ ਟੋਚਨ ਨਹੀਂ ਪਾਉਂਦਾ ਹੈਗਾ, ਜਿਹਦੇ ਕਾਰਨਾਂ ਕਰਕੇ ਮਜਬੂਰੀ ਆ, ਉੱਥੇ ਹਰੇਕ ਬੰਦਾ ਜਾਣ ਤੇ ਕਤਰਾਉਂਦਾ ਏ।
ਹਾਂਜੀ ਹਾਂਜੀ, ਅੱਛਾ ਅੱਛਾ ਜੀ, ਕਤਰਾਉਂਦਾ ਜੀ। ਹਾਂ
ਉਹਦੇ ਕਰਕੇ ਤਾਂ ਅਸੀਂ ਵੀ ਥੋੜ੍ਹਾ ਜਿਹਾ ਅਗਲੇ ਨੂੰ ਕਹਿੰਦੇ ਨਹੀਂ ਵੀ ਭਾਈ ਤੂੰ ਗਾਹਾਂ ਜਾ ਕੇ ਫਸ ਜਾ,
ਕੋਈ ਕੋਈ ਨਫਾ ਨੁਕਸਾਨ ਹੋ ਗਿਆ ਅਗਲੇ ਦਾ।
ਹਾਂਜੀ, ਹਾਂ,
ਕੋਈ ਨਫਾ ਨੁਕਸਾਨ ਹੋ ਜਾਵੇ, ਕਹਿੰਦਾ ਧੀ ਪੁੱਤ ਮਰ ਜਾਵੇ, ਬੜਾ ਔਖਾ ਹੋ ਜਾਂਦਾ।
ਹਾਂ, ਬਚਾਓ ਰੱਖੋ, ਉਹ ਤੇ ਵੀ ਦੋਵੇਂ ਚੀਜ਼ਾਂ ਬਚਾਉਣੀਆਂ ਪੈਣੀਆਂ।
ਹੂੰ ਹੂੰ ਹੂੰ, ਇਹ ਤਾਂ
ਉਹਦੇ ਕਾਰਨ ਕਰਕੇ ਹੁਣ ਵੀਰੇ ਗਾਂ ਤੇ ਪਤਾ ਲੱਗਿਆ ਵੀ ਉੱਥੇ ਬਾਈ ਕੰਮ ਖਰਾਬ ਹੁੰਦਾ ਹੈ।
ਹੂੰ ਸਾਨੂੰ ਵੀ ਕਿਸੇ ਬੰਦੇ ਨੇ ਹੁਣ ਆਉਂਦੇ ਆਉਂਦਿਆਂ ਨੂੰ ਦੱਸਿਆ, ਕਹਿੰਦੇ ਅੱਗੇ ਮਤਲਬ ਹੋ ਗਿਆ ਕੰਮ ਥੋੜਾ ਜਿਹਾ ਖਰਾਬ ਹੋਣ ਲੱਗ ਗਿਆ ਅੱਗੇ।
ਇੱਧਰ ਨੂੰ ਰਹਿ ਮਾੜਾ ਜਿਹਾ।
ਹਾਂ ਯਾਰ, ਉਰੇ ਵੀਰੇ ਸਹਿਯੋਗ ਬਹੁਤ ਆ ਨਾ, ਹਰ ਇੱਕ ਬੰਦੇ ਦਾ ਸਹਿਯੋਗ ਆ। ਸੁਖਬੀਰ ਸਿੰਘ ਬਾਦਲ ਆਇਆ ਤਾਂ ਉਹ ਛੇ ਹਜ਼ਾਰ ਲੀਟਰ ਤੇਲ ਦੇ ਗਿਆ, ਦੋ ਲੱਖ ਰੁਪਈਆ ਦੇ ਗਿਆ।
ਹਾਂਜੀ ਹਾਂ ਹਾਂ, ਹਾਂਜੀ। ਅੱਛਾ ਜੀ, ਸੁਖਬੀਰ ਸਿੰਘ ਬਾਦਲ ਜੀ।
ਹਾਂ, ਸੁਖਬੀਰ ਸਿੰਘ ਬਾਦਲ ਆਇਆ ਤਾਂ ਜੀ। ਹਾਂ, ਜੋ ਟੈਂਕੀ ਪੰਦਰਾਂ ਸੌ ਲੀਟਰ ਭਰੀ ਖੜੀ ਆ, ਬਾਕੀ ਨਾਲ ਦੀਆਂ ਭਰਾ ਕੇ ਲਿਆ ਰਹੇ ਆ, ਕਿਉਂਕਿ ਜਿੰਨੇ ਵੀ ਟਰੈਕਟਰ ਵਾਲੇ ਕਈ ਵਿਚਾਰੇ ਨਹੀਂ ਪਵਾਉਂਦੇ, ਕਈ ਵਿਚਾਰੇ ਮਾਤੜ ਉਹਨਾਂ ਪਾ ਵੀ ਦਿੰਦੇ ਆ ਵਿਚਾਰਿਆਂ ਨੂੰ, ਜਿੰਨੀ ਗੱਲ ਗੁੰਜਾਇਸ਼ ਉਸ ਹਿਸਾਬ ਨਾਲ ਫਿਰ ਵੀ ਬਾਈ ਅਗਲਾ ਨਵੇਂ ਟਰੈਕਟਰ ਪਾਉਂਦਾ, ਬਹੁਤ ਧੰਨਵਾਦ ਵਿਚਾਰਿਆਂ ਦਾ, ਠੀਕ ਨਹੀਂ।
ਅੱਛਾ ਅੱਛਾ ਜੀ, ਹਾਂਜੀ ਹਾਂ, ਹਾਂਜੀ ਹਾਂ ਹਾਂ, ਨਹੀਂ ਠੀਕ ਆ, ਹਾਂਜੀ ਹਾਂ ਹਾਂ, ਬਿਲਕੁਲ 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 ਜੀ। ਹਾਂਜੀ ਹਾਂ
ਸਰਕਾਰਾਂ ਕਹਿੰਦੀ ਵੀ ਐਡੇ ਐਡੇ ਟਰੈਕਟਰ ਲਈ ਫਿਰਦੇ ਆ, ਜੋ ਗੱਲ ਹੁਣ ਪਤਾ ਲੱਗਦਾ ਇਹਨਾਂ ਦਾ, ਇੱਥੇ ਪਤਾ
ਹਾਂ, ਉਹ ਟਰੈਕਟਰ ਹੁਣ ਜਿਹੜੇ ਐਡੇ ਐਡੇ ਟਰੈਕਟਰ ਉਰੇ ਕੰਮ ਆਉਂਦੇ, ਦੇਖ ਲੈ ਬਾਈ।
ਹੁਣ ਜਿੱਕਣਾ ਭਗਵੰਤ ਮਾਨ ਕਹਿੰਦਾ ਐਡੇ ਐਡੇ ਟਰੈਕਟਰ ਜ਼ਿਮੀਂਦਾਰ ਲਈ ਫਿਰਦਾ, ਭਗਵੰਤ ਮਾਨ ਨੇ ਪੁੱਛਿਆ ਕਿ ਦੇਖੇ ਉਰੇ ਆ ਕੇ ਵੀ
ਲੱਗਦਾ ਵੀ
ਹਾਂ ਬਿਲਕੁਲ ਬਿਲਕੁਲ।
ਕਿਆ ਕੁਛ ਹੁੰਦਾ ਇੱਥੇ ਆ ਕੇ। ਉਰੇ ਮਾੜੇ ਟਰੈਕਟਰ ਦਾ ਵੀਰੇ ਕੰਮ ਹੀ ਨਹੀਂ ਹੈਗਾ, ਛੋਟੇ ਟਰੈਕਟਰ ਦਾ ਉਂਝੋ ਨਹੀਂ ਤੇ ਖਾਲੀ ਟਰਾਲਾ ਹੀ ਖਿੱਚਦਾ ਉੱਥੇ।
ਹਾਂ ਸਹੀ ਗੱਲ ਆ ਜੀ।
ਲੋਕ ਲੋਨ ਪਰ ਲੈ ਲੈ ਕੇ ਟਰੈਕਟਰ ਐਡੇ ਐਡੇ ਇੱਥੇ ਸੇਵਾ ਪਰ ਲਾਏ ਹੋਏ ਆ ਲੋਕਾਂ ਨੇ।
ਬਿਲਕੁਲ।
ਸੇਵਾ ਪਰ ਆਇਆ। ਇੱਕ ਦਿਨ ਵੀਰਾ ਨਵਾਂ ਟਰੈਕਟਰ ਲੈ ਗਿਆ ਜੌਂਡੀਅਰ ਬਵੰਜਾ ਦਸ, ਉਹ ਕਹਿੰਦਾ ਵੀਰੇ ਘਰ ਵੀ ਨਹੀਂ ਲੈ ਕੇ ਮੈਂ ਟਰਾਲਾ ਪਾਇਆ ਸਿੱਧਾ ਜਿਹਾ ਥੈਲਿਆਂ ਭਰ ਕੇ ਉਰੇ ਲਿਆ, ਹਾਰ ਪਾਇਆ ਉਹਦਾ ਮੂਹਰੇ।
ਹਾਂ ਬਿਲਕੁਲ। ਹਾਂਜੀ। ਫੇਰ ਬਾਈ ਦੇਖ ਲਓ ਦੁਨੀਆ ਇੱਕ ਤੇ ਇੱਕ ਬੈਠੀ ਹੈ।
ਧੰਨ ਜੇ ਕਰਾਂ ਅਸੀਂ ਸਾਡੇ
ਹਾਂ,
ਇਹ ਵੀ ਜਿਗਰਾ ਬੰਦੇ ਦਾ ਯਾਰ
ਨਹੀਂ ਅਗਲਾ ਲਬੇੜਨ ਦੇ ਡਰਦਾ ਮੈਂ ਨਵਾਂ ਟਰੈਕਟਰ ਲਿਆ ਬਾਈ, ਮੈਂ ਕਦੇ ਲਬੇੜਾਂ।
ਵੀ ਨਵਾਂ ਟਰੈਕਟਰ। ਹਾਂਜੀ, ਵੀ ਪਹਿਲਾਂ ਮੈਂ ਘਰਾਂ ਲਿਜਾ ਕੇ ਤੇਲ ਚੋਵਾਂ।
ਜੇ ਆਇਆ ਤਾਂ ਕੱਲ੍ਹ ਨੂੰ ਤੁਹਾਨੂੰ ਦਿਖਾ ਵੀ ਦਊਂਗਾ, ਇੱਥੇ ਆਉਂਦਾ ਮੁੰਡਾ ਹਾਰ ਪਾਇਆ ਮੂਹਰੇ ਜਮਾਂ ਹੀ ਨਵਾਂ, ਕਿਉਂਕਿ ਇਹ ਸਾਡੀ ਮਜਬੂਰੀ ਹੈ, ਇਹਨੂੰ ਪਿੰਡ ਪੁੱਛਣਾ ਭੁੱਲ ਗਏ ਬਾਜ਼ਾਰ ਵੀ ਕਿਹੜੇ ਪਿੰਡ ਦਾ।
ਹਾਂਜੀ ਹਾਂ ਹਾਂ ਹਾਂ।
ਚਲੋ ਇੰਨੇ ਕੇ ਮਹਾਰਾਜ ਦੀ ਸੇਵਾ ਬਰਕਤ ਪਾਵੇ ਜਿੰਨਾ ਕੁ ਚਲੋ ਕਰਿਆ।
ਹਾਂਜੀ। ਨਹੀਂ ਬਿਲਕੁਲ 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 ਬਾਈ, ਸਹੀ ਗੱਲ ਆ।
ਪੰਜਾਬੀ ਵੀਰੇ ਬਹੁਤ ਦਲੇਰ ਆ, ਲੰਗਰ ਬਥੇਰੇ ਚੱਲਦੇ ਆ। ਕੱਲ੍ਹ ਬਦਾਮਾਂ ਦਾ ਲੰਗਰ ਲਾਇਆ ਬਾਈ ਨੇ, ਦੋ ਥੈਲੇ ਭਰ ਕੇ ਲਿਆਇਆ।
ਹਾਂਜੀ ਹਾਂਜੀ।
ਅੱਜ ਬਜਾਏ ਛੋਲੇ ਗਲਾ ਕੇ ਵਿੱਚ ਬਦਾਮ ਪਾਏ ਹੋਏ ਤੇ ਉਹਦੇ ਆਉਣ ਬਾਈ
ਹੂੰ। ਹਾਂਜੀ ਹਾਂ।
ਦੁਨੀਆ ਇਹ ਨਹੀਂ ਪਤਾ ਕਿਹੜੇ ਰੰਗਾਂ 'ਚ ਵਰਦੀ ਬਚਾਉਂਦੀ, ਬਹੁਤ ਉਹਦੀ
ਹਾਂ ਹਾਂ ਆ ਹੁਣ ਬੰਦੇ ਸਮੋਸੇ ਲੈ ਕੇ ਆਏ ਤੇ ਥੋੜ੍ਹਾ ਚਿਰ ਆਏ ਆ। ਆ ਹੁਣ ਵਿਚਾਰੇ ਕੇਲਿਆਂ ਦੇ ਬਹੁਤ ਕਰੇਟ ਭਰੇ ਆਉਂਦੇ ਆ ਲੋਕ ਬਾਈ।
ਹਾਂਜੀ ਹਾਂ। ਨਹੀਂ ਲੰਗਰਾਂ ਦੀ ਤਾਂ ਕੋਈ ਮਤਲਬ ਕਸਰ ਛੱਡੀ ਨਹੀਂ ਬਾਈ, ਸਹੀ ਗੱਲ।
ਮਹਾਰਾਜ ਨੇ ਦੇਖ ਬਾਬੇ ਨਾਨਕ ਨੇ ਵੀਹ ਰੁਪਈਏ ਦੇ ਲਾਇਆ ਤਾਂ ਜੇ ਕਿਤੇ ਸੌ ਦਾ ਲੱਗ ਜਾਂਦਾ ਲੋਕਾਂ ਨੇ ਕੰਮ ਨਹੀਂ ਕਰਨਾ।
ਹਾਂ ਬਿਲਕੁਲ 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 ਜੀ।
ਨਹੀਂ ਵੀਰੇ ਬਹੁਤ ਸਹਿਯੋਗ ਆ ਬੰਦਿਆਂ ਦਾ।
ਤਾਂ ਬਹੁਤ ਜ਼ਿਆਦਾ ਬਾਬਾ ਨਾਨਕ ਭਲੀ ਕਰ ਗਿਆ ਲੋਕਾਂ ਨੂੰ।
ਹੂੰ। ਤੇ ਬਾਈ ਦੇਖ ਸਕਦੇ ਆ ਤੁਸੀਂ ਸੰਗਤ, ਮਤਲਬ ਪੂਰਾ ਪੂਰਾ ਸਹਿਯੋਗ ਆ ਬਾਈ ਨੌਜਵਾਨੀ ਦਾ ਐਨ, ਮਤਲਬ ਕਹਿ ਲਓ ਵੀ ਟੁੱਟਦੀ ਨਹੀਂ ਲਾਈਨ, ਲਾਈਨ ਨਹੀਂ ਟੁੱਟਦੀ, ਥੈਲੇ ਪਰ ਥੈਲਾ ਜਾ ਰਿਹਾ, ਥੈਲੇ ਪਰ ਥੈਲਾ।
ਬਾਈ ਸਾਰਿਆਂ ਹੋਣਾ ਹੀ ਆ ਚੰਗਾ ਜੀ। ਵੀਰੇ ਯਾਰ ਹਿੰਮਤ ਨਹੀਂ ਕਰਨਾ, ਪਿੰਡ ਦੇ ਟਰੈਕਟਰ ਕਰਦਾ, ਪਿੰਡ ਦੇ ਕੱਢਦੇ ਹੀ ਨਹੀਂ ਉੱਥੇ, ਕਿਆ ਕਰੂਗਾ ਬੰਦਾ ਜੇ ਉੱਥੇ ਫਸ ਕੇ ਖੜ ਕੇ ਉੱਥੇ ਰਾਤ ਨੂੰ ਕਿਆ ਕਰੂਗਾ।
ਹੂੰ ਬਿਲਕੁਲ ਬਿਲਕੁਲ। ਆਹ ਦੇਖੋ ਜੀ ਬਾਈ, ਐਦਾਂ ਆਉਂਦੇ ਟਰੈਕਟਰ ਰਾੜਾ ਮਾਰਦੇ। ਦੇਖੋ ਸੇਵਾ ਜੀ ਨੇ ਕਰਨੀ ਆ ਬਾਈ। ਹੈਂ ਤਾਂ ਟਰੈਕਟਰ ਬਾਈ ਸਾਨਾ ਮਰ ਗਏ ਆ ਐਡੇ ਐਡੇ ਟਰੈਕਟਰ ਆ, ਤਾਂ ਹੀ ਪਰਵਾਹ ਨਹੀਂ ਮਾਰਦੇ। ਨਹੀਂ ਜਿਹੜੇ ਹਿਸਾਬ ਦਾ ਰਸਤਾ ਹੋਇਆ ਵਾ ਨਾ, ਚਿੱਕੜੇ ਚਿੱਕੜ, ਉਰੇ ਕਿੱਥੇ ਤੁਰ ਹੋਵੇ। ਆਹ ਦੇਖ ਲਓ, ਇਹ ਡੇਢ ਸੌ ਟਰੈਕਟਰ ਕਹਿੰਦੇ ਆ ਵੀ ਪਿੱਛੇ ਪਿੱਛੇ ਡੇਢ ਸੌ ਟਰੈਕਟਰ ਖੜਾ, ਟਰਾਲੀਆਂ ਲਾਈਨ 'ਚ ਲੱਗੀਆਂ ਵੀਆਂ। ਆਹ ਦੇਖ ਲਓ ਤੁਸੀਂ, ਹੁਣ ਆ ਰਹੇ ਆ ਜੀ, ਇੱਕ ਉਹ ਪਿੱਛੇ ਆ ਗਿਆ। ਡੇਢ ਸੌ ਟਰਾਲੀ ਕਹਿੰਦੇ ਮਿੱਟੀ ਦੀ ਵਿੱਚ ਥੈਲਿਆਂ ਦੀ, ਕਿਸੇ ਨੇ ਕੱਲੀ ਮਿੱਟੀ ਲਿਆਂਦੀ ਵੀ ਏਦਾਂ ਭਰੇ ਖੜੇ ਆ। ਉਹ ਦੇਖੋ ਆਉਂਦਾ ਝੋਟਾ ਬੁੱਕ ਦਾ। ਦੇਖੋ ਇਹਦਾ ਟਰੈਕਟਰ ਐਡੇ ਸਾਨਾਂ ਵਰਗੇ ਆ, ਤਾਂ ਹੀ ਨਹੀਂ ਪਰਵਾਹ ਕਰਦੇ। ਨਹੀਂ ਮਾੜੇ ਟਰੈਕਟਰ ਦਾ ਉਰੇ ਕੰਮ ਨਹੀਂ ਜੀ ਹੈਗਾ। ਆਹ ਦੇਖੋ, ਆ ਵੀਰ ਮਿੱਟੀ ਤਾਰਨ ਲੱਗੇ ਹੋਏ ਆ ਉਰੇ। ਹਾਂ
ਇਹ ਥੈਲੇ ਭਰ ਭਰ ਜਾਣਾ,
ਇਹ ਵੀਰ ਭਾਈ ਤਾਰਨ ਲੱਗੇ ਹੋਏ ਆ ਥੈਲੇ ਭਰਨ।
ਤੇਲ ਦਾ ਢੋ ਰੱਖਿਆ ਪੰਪ ਦਾ
ਹਾਂ ਆਹ ਸਾਹਮਣੇ ਤੇਲ ਦਾ ਢੋਲ ਪਿਆ ਜੀ। ਭਾਈ ਜੇ ਕਿਸੇ ਨੇ, ਕਈ ਵੀਰ ਪਵਾਉਂਦੇ ਨਹੀਂ, ਕਈ ਪਵਾਉਂਦੇ ਆ ਜਿਹੜੇ ਜਿੰਨੇ ਕੁ ਨੂੰ ਕਿਸੇ ਨੂੰ ਲੋੜ ਆ ਉਹਨੂੰ ਪਾ ਦੇ ਪਾ ਦਿੰਦੇ ਆ ਇਹ ਵੀਰ, ਹਨਾ। ਮਤਲਬ ਬੰਦੇ ਦੇ ਹਿਸਾਬ ਨਾਲ ਕਈ ਨਹੀਂ ਪਵਾਉਂਦੇ ਤੇਲ, ਹਰੇਕ ਨੂੰ ਇਹ ਕਹਿੰਦੇ ਆ ਇਹ ਵੀ ਤੇਲ ਪਾ ਲਓ, ਪਰ ਨਹੀਂ ਬਾਈ ਕਹਿੰਦਾ ਵੀ ਅੱਧੇ ਨਹੀਂ ਪਵਾਉਂਦੇ ਬਾਈ। ਤੇ ਦੇਖ ਲਓ ਜੀ ਤੁਸੀਂ ਸੰਗਤ। ਉਹ ਮੁੰਡੇ ਥੋੜਾ ਜਿਹਾ ਵਿਸ਼ਰਾਮ ਲੱਗੇ ਵੀ ਕਰਨਾ, ਰੋਟੀ ਲੱਗੇ ਖਾਣ, ਪ੍ਰਸ਼ਾਦਾ ਆ ਗਿਆ ਲੰਗਰ ਬਣ ਕੇ, ਤਾਂ ਕਰਕੇ ਹੁਣ ਥੋੜਾ ਜਿਹਾ ਰੋਕਿਆ ਕੰਮ। ਤੇ ਆਹ ਤਾਰਾਂ ਪਾਈਆਂ ਹੋਈਆਂ ਜੀ ਆਹ ਵਾਲੀਆਂ, ਤੇ ਉਹ ਜਿਹੜੇ ਜਾਲ ਪਏ ਆ ਨਾ ਜੀ ਸਾਹਮਣੇ, ਉਹ ਦੇਖੋ, ਉਹ ਜਿਹੜੇ ਜਾਲ ਪਏ ਆ, ਉਹ ਜਾਲਾਂ ਨੂੰ ਤਾਰਾਂ ਪਾਈਆਂ ਹੋਈਆਂ ਇਹ ਵਿੱਚ ਗਿਰਨੇ ਤੇ, ਵੀ ਜੇ ਥੱਲੇ ਦੇ ਖੁਰਦੇ ਆ ਵੀ ਵਿੱਚ ਨਾ ਗਿਰੇ ਉਹ, ਤਾਂ ਕਰਕੇ ਤਾਰਾਂ ਪਾਈਆਂ ਹੋਈਆਂ। ਲਓ ਜੀ, ਇੱਧਰ ਵੀਰ ਕੇਲਿਆਂ ਦੀ ਸੇਵਾ ਕਰਦਾ ਬਈ। ਲੰਗਰ ਕਹਿ ਲਓ ਵੀ ਤੁਸੀਂ, ਲੰਗਰ ਦਾ ਕੋਈ ਤੋੜਾ ਨਹੀਂ ਹੈ। ਆ ਕੇਲੇ ਵਰਤਾਉਂਦਾ ਫਿਰਦਾ ਵੀਰ। ਬਸ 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 ਬਾਬਾ ਜੀ। ਲਓ ਬਾਈ, ਸੰਗਤ ਬਾਈ ਸਾਰੀ ਉਹ ਜੋਰਾਂ ਸ਼ੋਰਾਂ ਤੇ ਲੱਗੀ ਹੋਈ ਆ, ਪਰ ਪਾਣੀ ਦੀ ਸਪੀਡ ਵੀ ਬਹੁਤ ਆ। ਪਾਣੀ ਵੀਰ ਕਹਿੰਦੇ ਵੀ ਰਾਤ ਵੀ ਦਸ ਕੁ ਵਜੇ ਵਧਿਆ, ਨੌ ਦਸ ਵਜੇ, ਵੀ ਕੁਛ ਨਹੀਂ ਪਤਾ ਰਾਤ ਨੂੰ ਸ਼ਾਇਦ ਵੱਧ ਸਕਦਾ। ਚਲੋ ਵਾਹਿਗੁਰੂ ਭਲੀ ਕਰੇ ਭਾਈ। ਬਚਾਓ ਵੈਸੇ ਬਹੁਤ ਹੋ ਗਿਆ ਹਨਾ। ਆ ਸਾਰਾ ਪਪੂਲਰਾਂ ਦਾ ਖੇਤ ਆ, ਉਹ ਠੋਕਰ ਤੱਕ, ਥੈਲਿਆਂ ਤੱਕ, ਸਾਹਮਣੇ ਜਿਹੜੇ ਚਿੱਟੇ ਥੈਲੇ ਦਿਖਦੇ ਨਾ ਤੁਹਾਨੂੰ, ਉੱਥੇ ਤੱਕ ਖੇਤ ਹੀ ਦਾ ਜੀ। ਇਹ ਸਾਰਾ ਖੇਤ ਹੜ ਗਿਆ ਬਾਈ ਦਾ। ਲਓ ਜੀ, ਕੇਲਿਆਂ ਦਾ ਲੰਗਰ ਭਾਈ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਪ੍ਰਸ਼ਾਦਾ ਚੱਲ ਰਿਹਾ ਜੀ, ਗੁਰਦੁਆਰਾ ਸਾਹਿਬ ਤੋਂ ਭਾਈ ਆਏ ਹੋਇਆ ਲੰਗਰ। ਲਓ ਜੀ, ਪ੍ਰਸ਼ਾਦਾ ਚੱਲ ਰਿਹਾ ਬਾਈ। ਪਾਣੀ ਨਾਲ ਪਿਆ ਜੀ, ਪਾਣੀ ਲਓ ਆਪਣਾ, ਨਾਲੇ ਪ੍ਰਸ਼ਾਦਾ। ਦੇਖੋ ਜੀ, ਇਹ ਸੇਵਾ ਬਾਈ, ਕਿੱਥੇ ਪੰਜਾਬ ਨੂੰ ਮਾਰ ਲੂਗਾ ਕੋਈ। ਲਓ ਜੀ ਬਾਈ, ਵੀਰ ਪ੍ਰਸ਼ਾਦਾ ਛਕਦੇ ਸਾਰੇ ਖੜੇ ਹਨਾ, ਤੇ ਨਾਲ ਦੀ ਨਾਲ ਸੇਵਾ ਚੱਲ ਰਹੀ ਆ, ਨਾਲ ਦੀ ਨਾਲ ਪ੍ਰਸ਼ਾਦਾ ਪਾਣੀ ਚੱਲ ਰਿਹਾ ਭਾਈ। ਆਹ ਦੇਖੋ ਜੀ, ਠੰਡਾ ਜਲ ਪ੍ਰਸ਼ਾਦਾ ਬਾਈ। ਵੀਰਾਂ ਦੀ ਬਹੁਤ ਜ਼ਿਆਦਾ ਇਹਨਾਂ ਦੀ ਸੇਵਾ ਹੈ। ਤੋ ਜਿਹੜਾ ਗੋਲ ਘੁੰਮੀ ਜਾਂਦਾ ਹੈ ਜੀ ਪਾਣੀ, ਹਾਂਜੀ,
ਹਾਂ, ਇਹ ਸੌ ਫੁੱਟ ਚਲੇ ਗਏ। ਇਹੀ ਖਰਾਬ ਕਰਦਾ।
ਇਹੀ ਖਰਾਬ ਕਰਦਾ। ਹਾਂ ਜੀ ਹਾਂ, ਡੂੰਘਾ ਖਾਸਾ ਹੋ ਗਿਆ ਹੋਣਾ ਇਹ ਵੀ ਹਨਾ ਜੀ।
ਤੁਹਾਡਾ ਆਹੀ ਏਰੀਆ ਬਾਈ?
ਹਾਂ ਜੀ।
ਹੂੰ,
ਆਪਣਾ ਕਿਹੜਾ ਵੀਰ?
ਅੱਛਾ ਅੱਛਾ ਜੀ।
ਯਾਨੀ ਕਿ ਹੈ ਉਹ ਪਾਸਾ ਨਵਾਣ ਤੇ ਆ ਸਾਡਾ।
ਹੂੰ ਹੂੰ ਹੂੰ
ਪਾਣੀ ਨੇ ਆਏ ਨਹੀਂ ਜਾਣਾ, ਪਾਣੀ ਨੇ ਆਏ ਜਾਣਾ ਬੁੱਢੇ ਦਰਿਆ ਨੂੰ।
ਅੱਛਾ ਜੀ,
ਦਸ ਬਾਰਾਂ ਟਰਾਲੀਆਂ ਵੀ ਆ ਨਾ ਇੱਕ, ਉਹਨੂੰ ਬੁੱਢਾ ਦਰਿਆ ਕਹਿੰਦੇ ਆ।
ਅੱਛਾ ਅੱਛਾ। ਉਹ ਗਾਹਾਂ ਵੀ ਹਾਂਜੀ ਕਿਤੇ ਦੱਸਦੇ, ਕਹਿੰਦੇ ਉੱਧਰ ਵੀ ਬੈਠ ਗਿਆ, ਪਤਾ ਨਹੀਂ ਕਿੱਥੇ ਜੀ, ਮੱਖੋਵਾਲ ਕੋਲ।
ਠੀਕ ਆ, ਠੀਕ ਆ ਜੀ। ਵੈਸੇ ਆਹ ਜਿਹੜਾ ਜਿਹੜਾ ਆਪਣਾ ਖੇਤੀਬਾੜੀ ਵਾਲਾ ਏਰੀਆ ਜੀ, ਇੱਧਰ ਜਿੱਧਰ ਜ਼ਮੀਨਾਂ ਏ, ਇਹ ਦਰਿਆ ਨਾਲੋਂ ਲੈਵਲ ਵਿੱਚ ਨੀਵਾਂ ਹੈ ਨਾ ਜੀ?
ਹਾਂਜੀ, ਨੀਵਾਂ ਇਹ ਤਾਂ ਬਾਲੀ ਆ।
ਨੀਵਾਂ, ਹਾਂ ਜੀ, ਹਾਂ ਹਾਂ ਹਾਂ
ਜਾਂ ਪੰਜ ਛੇ ਫੁੱਟ ਦਾ ਫਰਕ ਹੋਊਗਾ ਜੀ, ਨੀਵਾਂ ਹੋਊਗਾ।
ਹਾਂ, ਪੰਜ ਛੇ ਫੁੱਟ ਦਾ ਫਰਕ ਹੋਊਗਾ, ਸ਼ਾਇਦ ਜ਼ਿਆਦਾ ਹੀ ਹੋਵੇ ਮੈਨੂੰ ਲੱਗਦਾ। ਹੂੰ,
ਉਹ ਤੇ ਗਾਹਾਂ ਨਹਿਰ ਵਾਲਾ ਪਾਸਾ ਇਦੋਂ ਵੀ ਨੀਵਾਂ ਹੈ।
ਉਹ ਤੇ ਵੀ ਨੀਵਾਂ ਜੀ।
ਆਹ ਦੇ ਹੁਣ ਸਪੀਡ ਕਿੰਨੀ ਫੜੀ ਆ ਪਾਣੀ ਨੇ, ਐ ਘੁੰਮਣੇ ਦੀ ਉਹ।
ਹਾਂ, ਪਾਣੀ ਰਾਤ ਨੂੰ ਹੁਣ ਵੀਡੀਓ 'ਚ ਦਿਖ ਨਹੀਂ ਰਿਹਾ, ਪਾਣੀ ਇੱਥੇ ਇੰਨਾ ਘੁੰਮ ਰਿਹਾ ਨਾ ਐ ਗੋਲ ਵੀ ਗੱਲੇ ਛੱਡ ਦੋ।
ਘੁੰਮਣੇ ਦੀ ਆ ਜੀ। ਦਸ ਵਜੇ ਪਾਣੀ ਛੱਡਿਆ ਭਾਖੜੇ ਤੋਂ। ਉਹ ਮੁੰਡਾ ਦੱਸਦਾ ਸੀ, ਕਹਿੰਦਾ ਦਸ ਵਜੇ ਛੱਡਿਆ, ਹੁਣ ਆਇਆ।
ਹਾਂਜੀ ਹਾਂ ਹਾਂ, ਉਰੇ ਹੁਣ ਪਹੁੰਚਿਆ, ਛੱਡਿਆ ਵਾ ਤਾਂ ਬਾਈ ਕੱਦਾ ਆਏ ਭਾਖੜੇ ਤੇ, ਪਾਣੀ ਹੋਰ ਛੱਡਤਾ ਜ਼ਿਆਦਾ। ਆ ਲਓ ਜੀ, ਆਹ ਟਰਾਲੀਆਂ ਖਾਲੀ ਹੋ ਕੇ ਜਿਹੜੀਆਂ ਖਾਲੀ ਹੋਈ ਜਾਂਦੀਆਂ ਏ, ਉਹ ਫਿਰ ਇੱਧਰ ਨੂੰ ਅੱਗੇ ਘੁੰਮ ਕੇ ਜਾਈ ਜਾਂਦੀਆਂ, ਉਧਰੋਂ ਭਰੀਆਂ ਹੋਈਆਂ ਆਈ ਇਹ ਆਈ।
ਉਹ ਪਿੰਡ ਨੂੰ ਬਗਲ ਉਹਨੂੰ ਆ ਜਾਣਾ।
ਆਹ ਦੇਖੋ, ਆਹ ਟਰੈਕਟਰ ਭਰਿਆ ਹੋਇਆ ਜੀ ਰੇਤੇ ਦਾ। ਲਓ ਦੇਖੋ ਬਾਈ ਸੇਵਾ ਲੋਕਾਂ ਦੀ, ਹੈਂ।
ਉਹ ਬਾਬਾ ਤੁਹਾਡੇ ਤੋਂ ਬਤਾਈਏ।
ਲਓ ਜੀ, ਸੇਵਾ ਦੇਖੋ ਲੋਕਾਂ ਦੀ, ਮਿੱਟੀ ਦੀ ਟਰਾਲੀ ਉਹ ਟਰਾਲੀ ਕਰਤੀ ਜੀ ਮਿੱਟੀ ਦੇ ਥੈਲੇ ਹੀ ਥੈਲੇ। ਆਹ ਵੀਰ ਕੋਈ ਪੱਥਰਾਂ ਦਾ ਵੀ ਲਿਆਇਆ ਹੋਇਆ ਟਰਾਲੀ ਆ, ਪੱਥਰ ਪਏ ਆ ਬੜੇ ਬੜੇ। ਜੇ ਮਤਲਬ ਪੱਥਰਾਂ ਦੀ ਲੋੜ ਪਈ ਕਿਤੇ ਤਾਂ ਪੱਥਰ ਵੀ ਆਪਾਂ ਲਾ ਸਕਦੇ ਆ। ਆਹ ਦੇਖੋ, ਪੱਥਰਾਂ ਦਾ ਟਰਾਲਾ ਸਿੱਟ ਕੇ ਗਿਆ ਹੋਇਆ ਕੋਈ। ਇਹ ਬਾਈ ਸੇਵਾ ਲੋਕਾਂ ਦੀ ਬਹੁਤ ਜ਼ਿਆਦਾ ਬੜੀ ਹੈ। ਬਿਲਕੁਲ ਬਿਲਕੁਲ, ਹਾਂ
ਕਿ ਨਹੀਂ, ਜਿਹਨੇ ਫਸਲ ਪਰੇ ਕੰਮ ਕਰਨਾ, ਕੋਈ ਵਿਆਹ ਕਰਨਾ, ਕੋਈ ਕਿਵੇਂ ਦਾ, ਕਿਸੇ ਦੀ ਆੜ੍ਹਤੀਏ ਦੀ ਸਾਲੀ ਦੇਣਦਾਰੀ।
ਉਹ ਬਾਈ, ਇਹਦੇ ਨਾਲ ਕੱਲਾ ਜ਼ਿਮੀਂਦਾਰ ਨਹੀਂ ਮਰੂਗਾ,
ਬਿਲਕੁਲ,
ਹੂੰ
ਹਾਂ
ਨਾਲ ਦੁਕਾਨਦਾਰ ਵੀ ਮਰੂਗਾ।
ਹੂੰ
ਸਾਰੇ ਹੀ ਸਾਰੇ ਯਾਰ ਜੀ ਦੁਕਾਨਦਾਰੀ ਬਾਈ ਚੱਲਦੀ ਓ।
ਜੇ ਜ਼ਿਮੀਂਦਾਰ ਕੋਲ ਪੈਸਾ ਹੋਊਗਾ, ਦੁਕਾਨਦਾਰ ਤਾਂ ਹੀ ਉਹ ਸਮਾਨ ਲਊਗਾ।
ਹਾਂ, ਦੁਕਾਨਦਾਰੀ ਚੱਲਦੀ ਉਹ ਜ਼ਿਮੀਂਦਾਰਾਂ ਦੇ ਸਿਰ ਪਰ। ਹੁਣ ਬਾਜ਼ਾਰਾਂ 'ਚ ਜਾ ਕੇ ਦੇਖ ਲਈ, ਜਿਸ ਸਾਲ ਫਸਲ ਮਰ ਜਾਵੇ ਰੌਣਕ ਹੀ ਨਹੀਂ ਹੁੰਦੀ। ਬਾਜ਼ਾਰਾਂ 'ਚ ਰੌਣਕ ਵੀ ਤਾਂ ਹੀ ਲੱਗਦੀ ਜੇ ਫਸਲਾਂ ਵਧੀਆ ਹੋਵੇ।
ਦੋ ਹਜ਼ਾਰ ਤੇਈ ਚ ਬਾਈ ਸਾਡੇ ਮਾਨਗੜ੍ਹ ਪਾਣੀਓ ਪਾਣੀ ਫਿਰਦਾ ਤਾ, ਇੱਕ ਘੰਟੇ 'ਚ ਪਾਣੀ ਹੋ ਗਿਆ ਡੂੰਘੇ ਫਿਰ।
ਆਹ ਦੇਖੋ ਜੀ ਬਾਈ, ਇੱਧਰ ਵੀਰ ਪਤਾ ਨਹੀਂ ਹੁਣ ਦੁੱਧ ਦੀ ਸੇਵਾ ਇਹ ਕਾਹਦੀ ਆ। ਉਹ ਸਾਹਮਣੇ ਵੀਰ ਕੇਤਲੀ ਲਈ ਜਾਂਦਾ, ਪਿੱਛੇ ਦੁੱਧ ਜਾਂਦਾ।
ਪਿੰਡ ਦੂਜੇ ਪਾਸੇ ਆ, ਅਸੀਂ ਇੱਧਰ ਸਾਲਾ ਵੀ ਇਹ ਗੁਰਮੀਤ ਉਹਨਾਂ ਵਾਲੇ ਪਾਸੇ ਬੈਠੇ ਆ
ਹੂੰ,
ਖੇਤਾਂ 'ਚ।
ਲਓ ਲਓ ਬਾਈ, ਸੇਵਾ ਪੂਰੇ ਜੋਰਾ ਸ਼ੋਰਾ ਤੇ ਆ। ਆ ਲਓ ਜੀ ਬਾਈ, ਉਰੇ ਡੀਜ਼ਲ ਦੀ ਸੇਵਾ ਚੱਲ ਰਹੀ ਆ। ਜੇ ਜਿਹੜੇ ਜਿਹੜੇ ਵੀ ਟਰੈਕਟਰ ਆਏ ਹੋਏ ਆ, ਉਰੇ ਡੀਜ਼ਲ ਪਾਇਆ ਜਾ ਰਿਹਾ ਟਰੈਕਟਰਾਂ 'ਚ। ਦੇਖ ਲਓ ਬਾਈ, ਇਹ ਆ ਗੱਲਬਾਤ। ਇੱਧਰ ਡੀਜ਼ਲ ਦੇ ਡਰਮ ਪਏ ਆ ਜੀ।
ਹਰੇਕ ਟਰੈਕਟਰ 'ਚ। ਜੇ ਕੋਈ ਮਤਲਬ ਕਈ ਨਹੀਂ ਵੀ ਪਾਉਂਦੇ ਵੀਰ ਜਿਹੜੇ ਮਤਲਬ ਵੈਸੇ ਜ਼ਿਆਦਾਤਰ ਵੀਰ ਇਹ ਆਪ ਜ਼ੋਰ ਨਾਲ ਹਰੇਕ ਨੂੰ ਕਹਿੰਦੇ ਆ ਵੀ ਭਾਈ ਡੀਜ਼ਲ ਪਾਓ, ਹਨਾ। ਆਹ ਦੇਖੋ ਟੈਂਕਰ ਕਿੱਡਾ ਬੜਾ ਇਹ ਡੀਜ਼ਲ ਦਾ ਆਇਆ ਹੋਇਆ ਜੀ। ਇਹ ਆ ਬਾਈ ਸੇਵਾ ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਦੀ ਆ। ਦੇਖੋ ਲਓ ਜੀ, ਹੁਣ ਡੀਜ਼ਲ ਪੈ ਗਿਆ, ਹੁਣ ਬਾਈ ਨੇ ਤੁਰ ਪੈਣਾ। ਪਿੱਛੇ ਹੋਰ ਬਾਈ ਦੇ ਪਿੱਛੇ ਬਹੁਤ ਟਰਾਲੀਆਂ ਲਾਈਨ ਲੱਗੀ ਹੋਈ ਹੈ।
ਕੇਲੇ ਜੀ ਕੇਲੇ।
ਬਸ ਬਸ ਵੀਰੇ, ਧੰਨਵਾਦ ਜੀ।
ਕੇਲੇ ਜੀ।
ਬਾਈ ਲੰਗਰ ਦੀ ਕੋਈ ਉਰੇ ਕਮੀ ਨਹੀਂ ਹੈਗੀ। ਆ ਦੇਖੋ ਜੀ ਬਾਈ, ਮਿੱਟੀ ਇੰਨੀ ਕਿਰਪਾ ਮਾਲਕ ਦੀ ਨਾ, ਮਿੱਟੀ ਕਹਿ ਲਓ ਵੀ ਤਾਰਨ ਜੋਗੀ ਵੀ ਜਗ੍ਹਾ ਨਹੀਂ ਮਿਲਦੀ, ਇੰਨਾ ਟਰੈਕਟਰ ਆਇਆ ਹੋਇਆ ਮਿੱਟੀ ਲੈ ਕੇ ਹੈਂ। ਤੇ ਇੱਥੇ ਧਰਾ ਲਈ ਮਿੱਟੀ। ਵੈਸੇ ਇਹ ਕਹਿੰਦੇ ਬਾਈ ਕਹਿੰਦੇ ਵੀ ਉਰੇ ਜ਼ਿਆਦਾਤਰ ਬੇਨਤੀ ਕਰਦੇ ਆ ਭਾਈ ਥੈਲੀ ਭਰ ਕੇ ਲੈ ਕੇ ਆਓ, ਕਿਉਂਕਿ ਹੁਣ ਉਰੇ ਤਾਰ ਲਏ, ਹੁਣ ਉਰੇ ਭਰਨੇ ਸਵੇਰੇ ਫੇਰ ਲੱਗਣੇ। ਥੈਲੇ ਜੇ ਭਰ ਕੇ ਆਉਂਗੇ ਤਾਂ ਸਿੱਧੇ ਹੀ ਇਹ ਨਾਲ ਦੀ ਨਾਲੇ ਖਾਲੀ ਕਰੀ ਜਾਂਦੇ ਮੁੰਡੇ ਹਨਾ, ਉਹ ਫਿਰ ਨਾਲ ਦੀ ਨਾਲੇ ਉੱਥੇ ਲਾਈ ਜਾਂਦੇ ਵਿੱਚ। ਥੈਲੇ ਭਰ ਕੇ ਕਹਿੰਦੇ ਵੀ ਜੇ ਆਉਣ ਤਾਂ ਜ਼ਿਆਦਾ ਵਧੀਆ ਏ, ਵੀ ਐਦਾਂ ਮਿੱਟੀ ਜੇ ਕੱਲੀ ਲਿਆਉਂਗੇ ਉਹ ਥੋੜ੍ਹਾ ਜਿਹਾ ਫਿਰ ਵੀ ਸਾਨੂੰ ਦਿੱਕਤ ਆ ਜਾਂਦੀ ਆ। ਜੇ ਥੈਲੇ ਭਰ ਕੇ ਲਿਆਉਂਗੇ ਭਾਈ ਬੇਨਤੀ ਕਰਦੇ ਆ ਵੀਰ ਵੀ ਥੈਲੇ ਭਰ ਕੇ ਲਿਆਓ।